ਦੋ ਹਜ਼ਾਰ ਅਠਾਰਾਂ 'ਚ ਅਸੀਂ ਆੜ੍ਹਤ ਖੋਲ੍ਹੀ ਸੀਗੀ, ਤਾਂ ਜਦੋਂ ਇੱਥੇ ਆਏ ਫਿਰ ਉਹ ਟਰਾ ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ, ਅਤੇ ਜਦੋਂ ਸ਼ਾਮ ਹੁੰਦੀ ਸੀਗੀ ਮੱਛਰ ਨੇ ਵੜ ਵੜ ਖਾ ਜਾਣਾ। ਫਿਰ ਅਸੀਂ ਉਦੋਂ ਹੀ ਤਰੀਕਾ ਸ ਆਪਣੇ ਦਿਮਾਗ 'ਚ ਬਿਠਾ ਲਿਆ ਸੀ ਵੀ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ, ਵੀ ਜਿਹੜੀ ਸਾਨੂੰ ਕੋਈ ਤੰਗੇ ਤੰਗੇ ਪਰੇਸ਼ਾਨੀ ਨਾ ਆਏ ਕੋਈ।
ਕਿਸਾਨਾਂ ਦੇ ਤਾਂ ਕਮੈਂਟ ਇਹ ਆ ਵੀ ਬਹੁਤ ਉਹ ਆਂਦੇ ਆ ਵੀ ਮਜ਼ਾ ਆਉਂਦਾ ਵਾ। ਪਹਿਲਾਂ ਵੀ ਅਸੀਂ ਆੜ੍ਹਤੀ ਅਸੀਂ ਜਾਂਦੇ ਹਾਂ ਫਸਲ ਸੁੱਟਣ, ਉਹ ਪਹਿਲਾਂ ਆਂਦੇ ਸੀ ਫਸਲ ਸੁੱਟਣ ਚੱਲੇ ਹਾਂ, ਹੁਣ ਕਹਿੰਦੇ ਵੀ ਹੁਣ ਮਜ਼ਾ ਆਇਆ, ਹੁਣ ਅਸੀਂ ਆਉਂਦੇ ਹਾਂ ਵੀ ਫਸਲ ਵੇਚਣ ਆਏ ਹਾਂ।
ਵਿੱਚ ਹਰ ਇੱਕ ਸਹੂਲਤ ਹੈ ਜੀ, ਜਿਹੜੀ ਘਰ ਦੇ ਵਿੱਚ ਵੀ ਕੁਝ ਕਰਕੇ ਨਹੀਂ ਹੋ ਸਕਦੀ ਉਹ ਇਹਦੇ ਵਿੱਚ ਹੈਗੀ ਆ। ਇਹਦੇ ਵਿੱਚ ਵਾਈਫਾਈ ਲੱਗਾ ਜੀ, ਏ ਸੀ ਲੱਗਾ, ਐਲ ਸੀ ਡੀ ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ ਵਾ, ਟੂਟੀਆਂ ਲੱਗੀਆਂ ਵਾ, ਕੌਫੀ ਮਸ਼ੀਨ ਲੱਗੀ ਆ, ਫਰਿੱਜ ਲੱਗੀ ਆ, ਆਲ ਤੋਂ ਸਾਰਾ ਕੁਛ ਹੀ ਜਿਹੜਾ ਵਾ ਪ੍ਰੋਵਾਈਡ ਆ ਇਹਦੇ ਵਿੱਚ।
ਨਹੀਂ ਤਾਂ ਬੱਚਿਆਂ ਨੂੰ ਤਾਂ ਹੁਣ ਇਹਨਾਂ ਚੇਤਾ ਹੀ ਭੁੱਲਦਾ ਜਾ ਰਿਹਾ ਵੀ ਮੰਡੀਆਂ ਕੀ ਹੁੰਦੀਆਂ ਨੇ, ਨਾ ਕਿਸਾਨੀ ਕੀ ਹੁੰਦੀ ਹੈ, ਪੈਲੀਆਂ 'ਚ ਬੱਚੇ ਜਾਣਾ ਛੱਡੀ ਜਾਂਦੇ ਆ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮੰਡੀਆਂ ਦਾ ਵੇਖੋ ਦੇਖ ਰੇਖ ਤਾਂ ਚਾਹੀਦੀ ਆ ਬਿਲਕੁਲ। ਆ ਵੇਖੋ ਮੰਡੀ ਜਿਹੜੀ ਆ ਟੁੱਟੀ ਪਈ ਆ ਸਾਰੀ, ਇਹ ਬਹੁਤ ਖਰਾਬ ਆ, ਖਸਤਾ ਹਾਲਤ ਆ ਇਸ ਮੰਡੀ ਦੀ।
ਸਾਡਾ ਕਿਸਾਨਾਂ ਦਾ ਹੁਣ ਇੰਨਾ ਕੁ ਨਾਤਾ ਬਣ ਗਿਆ, ਜਿਹੜੇ ਸਾਡੇ ਕਿਸਾਨ ਨੇ ਨਾ ਇੱਕ ਹਿਸਾਬ ਦਾ ਪਰਿਵਾਰ ਹੀ ਆ। ਕਦੀ ਨਹੀਂ ਲੱਗਦਾ ਕਿ ਕਿੱਦਾਂ ਵਾ, ਕਿੰਤੂ ਪਰੰਤੂ ਕੋਈ ਨਹੀਂ, ਆਪੇ ਆਉਂਦੇ ਆਪਣੀ ਮਰਜ਼ੀ ਨਾਲ ਹੀ ਉਹ ਖੋੜ ਕੱਢਦੇ ਨੇ, ਖੋਲ੍ਹਦੇ ਨੇ ਚੀਜ਼, ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ, ਮਜ਼ਾ ਸਗੋਂ ਆਉਂਦਾ।
ਤਾਂ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਮੰਡੀ ਜਿਹੜੀ ਆ ਰੀਨਿਊ ਕੀਤੀ ਜਾਵੇ, ਵਧੀਆ ਕੀਤੀ ਜਾਵੇ, ਇਹਦੇ ਵਿੱਚ ਸ਼ੈੱਡ ਬਣਾਏ ਜਾਣ, ਜਿਸ ਤਰ੍ਹਾਂ ਸਾਰੇ ਆੜ੍ਹਤੀ ਭਰਾ ਜਿਹੜੇ ਨੇ ਸਾਡੇ, ਉਹਨਾਂ ਲਈ ਵੀ ਕ ਕਮਰੇ ਬਣਾਏ ਜਾਣ, ਸਾਰਿਆਂ ਲਈ ਬਣਾਏ ਜਾਣ, ਜਿਸ ਤਰ੍ਹਾਂ ਉਹ ਬੈਠ ਕੇ ਆਪਣਾ ਦਫ਼ਤਰੀ ਵੀ ਕੰਮ ਕਰ ਸਕਣ ਅਤੇ ਜਿਹੜੇ ਕਿਸਾਨ ਫਸਲ ਵੇਚਣ ਆਉਂਦੇ ਨੇ ਉਹ ਵੀ ਬੈਠ ਸਕਣ।
ਕਿਸਾਨ ਤੇ ਇੰਨੇ ਕੁ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦਿਓ, ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ। ਕਹਿੰਦੇ ਉਹ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ, ਆਉਣਾ ਜਾਣਾ, ਹੁਣ ਤੇ ਇੰਜੋਏ ਕਰਦੇ। ਕਈ ਵਾਰੀ ਫੜ ਫੜ ਠਾਲੀ ਦੇ ਆ ਵੀ ਭਰਾਵਾ ਉੱਠ ਜਾਓ, ਤੁਹਾਡੀ ਢੇਰੀ ਦੀ ਵਾਰੀ ਆਈ ਤੇ ਲਾ ਲਓ। ਦੇਖੋ ਜੀ, ਉਪਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰਨ, ਜਿੰਨਾ ਵੀ ਉਪਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ, ਕਿਉਂਕਿ ਕਿਸਾਨਾਂ ਨੂੰ ਸਾਂਭ ਸੰਭਾਲ ਲਈ, ਆਉਣਾ ਵਾ, ਬੈਠਣ ਲਈ, ਪਾਣੀ ਧਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ।
ਆਹ ਦੇਖ ਲਓ, ਭਰਾਵਾਂ ਨੇ ਲੱਖਾਂ ਰੁਪਏ ਖਰਚ ਕਰਕੇ ਟਰਾਲੀ 'ਚ ਹੀ ਬਣਾ ਲਿਆ ਆੜਤ ਦਾ ਦਫ਼ਤਰ। ਹਰ ਆਧੁਨਿਕ ਸਹੂਲਤ ਨਾਲ ਲੈਸ ਇਹਨਾਂ ਦਾ ਚਲਦਾ ਫਿਰਦਾ ਰੰਗ ਬਰੰਗਾ ਦਫ਼ਤਰ। ਮੰਡੀ 'ਚ ਆਉਣ ਵਾਲੇ ਕਿਸਾਨਾਂ ਨੂੰ ਵੀ ਦਿੱਤੀ ਵੱਡੀ ਸਹੂਲਤ, ਦੇਖ ਕੇ ਤੁਸੀਂ ਵੀ ਰਹਿ ਜਾਓਗੇ ਦੰਗ। ਮੰਡੀਆਂ 'ਚ ਕਣਕ ਦੀ ਫਸਲ ਪਹੁੰਚ ਚੁੱਕੀ ਹੈ, ਧੜਾ ਧੜ ਕਣਕ ਦੀ ਖਰੀਦ ਦਾ ਕੰਮ ਚੱਲ ਰਿਹਾ। ਸਰਕਾਰਾਂ ਖਰੀਦ ਤੋਂ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੰਦੀਆਂ ਨੇ ਕਿ ਮੰਡੀ 'ਚ ਪ੍ਰਬੰਧ ਮੁਕੰਮਲ ਕਰ ਲਏ ਜਾਣ, ਪਰ ਅੱਜ ਤੁਹਾਨੂੰ ਐਸੇ ਦੋ ਜ਼ਿਮੀਂਦਾਰ ਭਰਾਵਾਂ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਦਾ ਆੜਤ ਦਾ ਕੰਮ ਹੈ। ਮੰਡੀ 'ਚ ਕਿਸਾਨਾਂ ਕੋਲੋਂ ਕਣਕ ਖਰੀਦ ਦਾ ਕੰਮ ਕਰਦੇ ਨੇ, ਪਰ ਇਨ੍ਹਾਂ ਭਰਾਵਾਂ ਨੇ ਆਪਣੇ ਕੋਲੋਂ ਲੱਖਾਂ ਰੁਪਏ ਖਰਚ ਕਰਕੇ ਟਰਾਲੀ 'ਚ ਹੀ ਆਪਣਾ ਦਫ਼ਤਰ ਖੋਲ੍ਹ ਦਿੱਤਾ ਅਤੇ ਉਸ ਨੂੰ ਹਰ ਇੱਕ ਆਧੁਨਿਕ ਸਹੂਲਤ ਨਾਲ ਲੈਸ ਕਰ ਰੱਖਿਆ। ਕਿਸਾਨਾਂ ਨੂੰ ਇਸ ਦਫ਼ਤਰ ਕਾਰਨ ਮੰਡੀ 'ਚ ਬਹੁਤ ਵੱਡੀ ਸਹੂਲਤ ਮਿਲਦੀ ਦਿਖਾਈ ਦੇ ਰਹੀ ਹੈ। ਇਸ ਦੇ ਚਲਦੇ ਫਿਰਦੇ ਦਫ਼ਤਰ 'ਚ ਏਸੀ, ਫਰਿੱਜ, ਪੱਖੇ, ਸੀਸੀਟੀਵੀ ਕੈਮਰੇ, ਐਲਸੀਡੀ, ਮਿਊਜ਼ਿਕ ਸਿਸਟਮ, ਰਸੋਈ, ਇਨਵਰਟਰ, ਵਾਈਫਾਈ, ਟੂਟੀਆਂ ਲਗਾ ਰੱਖੀਆਂ ਨੇ, ਗੱਦੇ ਵਿਛਾ ਰੱਖੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੁਝ ਕਹਿਣਾ ਆਪਣੇ ਇਸ ਦਫ਼ਤਰ ਨੂੰ ਲੈ ਕੇ ਦੋ ਭਰਾਵਾਂ ਦਾ।
ਮੇਰਾ ਨਾਂ ਜੀ ਹਰਤਾਜ ਸਿੰਘ ਆ, ਘੁੰਮਣ। ਤਾਂ ਆਪਾਂ ਇਹ ਕਿ ਜਦੋਂ ਦੋ ਹਜ਼ਾਰ ਅਠਾਰਾਂ 'ਚ ਅਸੀਂ ਆੜ੍ਹਤ ਖੋਲ੍ਹੀ ਸੀਗੀ, ਤਾਂ ਜਦੋਂ ਇੱਥੇ ਆਏ ਫਿਰ ਉਹ ਟਰਾ ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ, ਅਤੇ ਜਦੋਂ ਸ਼ਾਮ ਹੁੰਦੀ ਸੀਗੀ ਮੱਛਰ ਨੇ ਵੜ ਵੜ ਖਾ ਜਾਣਾ, ਅਤੇ ਨਾ ਇੱਥੇ ਇਹ ਪ੍ਰੋਬਲਮ ਇੰਨੀ ਸੀ ਕਿ ਪਾਣੀ ਪੀਣ ਖਣੋਂ ਵੀ ਸਾਡੇ ਗਲੇ ਸੁੱਕ ਗਏ ਸੀਗੇ ਵੀ ਪਾਣੀ ਦਾ ਵੀ ਇੱਕ ਸਿਸਟਮ ਕੀਤਾ ਜਾਏ। ਫਿਰ ਅਸੀਂ ਉਦੋਂ ਹੀ ਤਰੀਕਾ ਸ- ਆਪਣੇ ਦਿਮਾਗ 'ਚ ਬਿਠਾ ਲਿਆ ਸੀ ਵੀ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ, ਵੀ ਜਿਹੜੀ ਸਾਨੂੰ ਕੋਈ ਤੰਗੇ ਤੰਗੇ ਪਰੇਸ਼ਾਨੀ ਨਾ ਆਏ ਕੋਈ। ਇਹਦੇ ਵਿੱਚ ਹਰ ਇੱਕ ਸਹੂਲਤ ਹੈ ਜੀ, ਜਿਹੜੀ ਘਰ ਦੇ ਵਿੱਚ ਵੀ ਕੁਝ ਕਰਕੇ ਨਹੀਂ ਹੋ ਸਕਦੀ ਉਹ ਇਹਦੇ ਵਿੱਚ ਹੈਗੀ ਆ। ਇਹਦੇ ਵਿੱਚ ਵਾਈਫਾਈ ਲੱਗਾ ਜੀ, ਏਸੀ ਲੱਗਾ, ਐਲ ਸੀ ਡੀ ਲੱਗੀ ਆ, ਮਿਊਜ਼ਿਕ ਸਿਸਟਮ ਲੱਗਾ ਵਾ, ਟੂਟੀਆਂ ਲੱਗੀਆਂ ਵਾ, ਕੌਫੀ ਮਸ਼ੀਨ ਲੱਗੀ ਆ, ਫਰਿੱਜ ਲੱਗੀ ਆ, ਆਲ ਟੂ ਸਾਰਾ ਕੁਛ ਹੀ ਜਿਹੜਾ ਵਾ ਪ੍ਰੋਵਾਈਡ ਆ ਇਹਦੇ ਵਿੱਚ। ਨੂੰ ਛੇ ਮਹੀਨੇ ਲੱਗ ਗਏ ਜੀ ਬਣਦਿਆਂ।
ਕਿਦਾਂ ਤਿਆਰੀ ਕੀਤੀ ਫਿਰ?
ਇਹਦੀ? ਹਾਂਜੀ, ਥੋੜ੍ਹੀ ਥੋੜ੍ਹੀ ਜਦੋਂ ਅਸੀਂ ਫਿਰ ਆਈਡੀਆ ਲਈ ਗਏ, ਕੁਝ ਆਪਣਾ ਆਈਡੀਆ ਲਿਆ, ਕੁਝ ਕਿਸਾਨੀ ਧਰਨੇ ਵਾਲਾ ਲਿਆ ਆਈਡੀਆ, ਤਾਂ ਕਰਕੇ ਤੇ ਉਹਨੂੰ ਫਿਰ ਤਿਆਰ ਕਰਦਿਆਂ ਕਰਦੇ ਫਿਰ ਇਹ ਘਰੇ ਤਿਆਰ ਕਰਵਾਈ। ਕੁਝ ਆਪਣਾ ਦਿਮਾਗ ਲਿਆ, ਕੁਝ ਮਿਸਤਰੀ ਲਾਏ, ਉਹਨਾਂ ਦੇ ਮੁਤਾਬਿਕ ਆਪਣਾ ਦੱਸ ਦੱਸ ਕੇ ਵੀ ਇੱਦਾਂ ਕੀਤਾ ਜਾਏ, ਆਹ ਸਹੂਲਤ ਆ। ਫਿਰ ਵੀ ਇਸ ਸਾਈਡ ਅਸੀਂ ਸਾਰਾ ਕੁਝ ਆਪਣੀ ਫਸਲ ਵੀ ਵੇਖਣੀ ਆ, ਉੱਧਰ ਸ਼ੀਸ਼ਾ ਲਗਾਇਆ ਗਿਆ, ਬਾਕੀ ਸਾਰਾ ਸਿਸਟਮ ਵੀ ਉਹਨੂੰ ਪ੍ਰੋਪਰ ਕੀਤਾ ਗਿਆ। ਦੂਜੇ ਤੀਜੇ ਸਾਲ 'ਚ ਅਸੀਂ ਆਹ ਮੈਟ ਬਦਲ ਦਿੰਦੇ ਥੱਲੇ ਵੀ, ਸਾਰੇ ਜਿਹੜੇ ਆ ਨਵੇਂ ਗੱਦੇ ਵਿਛੇ ਆ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆ। ਰਸੋਈ ਦਾ ਆਈਡੀਆ ਇੱਦਾਂ ਜੀ ਵੀ ਪਹਿਲੋਂ ਅਸੀਂ ਆਖਿਆ ਵੀ ਜਿੱਦਾਂ ਪੂਰੀ ਬਣ ਜੂਗੀ, ਪਰ ਖਾਣ ਪੀਣ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਅਤੇ ਫਿਰ ਅਸੀਂ ਆਖਿਆ ਵੀ ਇੱਕ ਪਰਸਨਲ ਰਸੋਈ ਬਣਾਈ ਜਾਏ ਜਿਹਦੇ ਵਿੱਚ ਫਿਰ ਸਾਰਾ ਹੀ ਸਿਸਟਮ ਲਾਇਆ ਜਾਏ ਕਿ ਆਪਣੇ ਲਈ ਵੀ ਅਤੇ ਕਿਸਾਨਾਂ ਲਈ ਵੀ। ਅਸੀਂ ਕੋਈ ਆਪਣੇ ਲਈ ਵੱਖਰਾ ਨਹੀਂ ਕਰਦੇ, ਸਾਡੇ ਕਿਸਾਨਾਂ ਲਈ ਵੀ। ਉਹ ਸਾਡਾ ਕਿਸਾਨਾਂ ਦਾ ਹੁਣ ਇੰਨਾ ਕੁ ਨਾਤਾ ਬਣ ਗਿਆ, ਜਿਹੜੇ ਸਾਡੇ ਕਿਸਾਨ ਨੇ ਨਾ ਇੱਕ ਹਿਸਾਬ ਦਾ ਪਰਿਵਾਰ ਹੀ ਆ। ਕਦੀ ਨਹੀਂ ਲੱਗਦਾ ਕਿ ਕਿੱਦਾਂ ਵਾ, ਕਿੰਤੂ ਪਰੰਤੂ ਕੋਈ ਨਹੀਂ, ਆਪੇ ਆਉਂਦੇ ਆਪਣੀ ਮਰਜ਼ੀ ਨਾਲ ਹੀ ਉਹ ਖੋੜ ਕੱਢਦੇ ਨੇ, ਖੋਲ੍ਹਦੇ ਨੇ, ਚੀਜ਼ ਖਾ ਲੈਂਦੇ ਨੇ, ਕੋਈ ਚੱਕਰ ਹੀ ਨਹੀਂ, ਮਜ਼ਾ ਸਗੋਂ ਆਉਂਦਾ। ਹਾਂਜੀ, ਸੀ ਸੀ ਟੀ ਵੀ ਕੈਮਰੇ ਆ, ਸਾਰਾ ਆਪਣਾ ਜਿੰਨਾ ਵੀ ਫਰ ਸਾਡਾ ਵਾ ਉਹਨੂੰ ਕਵਰ ਕਰਦੇ ਨੇ ਪੂਰੀ ਉਹਦੇ ਵਿੱਚ। ਫਿਰ ਉਹਦਾ ਫਾਇਦਾ ਇਹ ਹੁੰਦਾ ਵੀ ਅਸੀਂ ਅੰਦਰ ਬੈਠੇ ਵੀ ਵੇਖੀ ਜਾਂਦੇ ਹਾਂ ਕਿ ਸਾਡੀ ਮੰਡੀ 'ਚ ਕਿੱਦਾਂ ਕਿੱਦਾਂ ਕੰਮ ਚੱਲਣ ਡਿਆ। ਜਿਹੜਾ ਕਿਸਾਨ ਢੇਰੀ ਤੁਲਾਉਣ ਆਇਆ ਉਹ ਵੀ ਅੰਦਰੇ ਬੈਠਾ ਹੀ ਵੇਖੀ ਜਾਂਦਾ ਵੀ ਮੇਰੀ ਢੇਰੀ ਤੁਲਣ ਡਈ ਆ।
ਸਰ, ਕਿਸ
ਵੇਖੋ ਜੀ, ਉਹ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਵਾ, ਅਤੇ ਕਿਸਾਨ ਤੇ ਇੰਨੇ ਕੁ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦਿਓ। ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ। ਕਹਿੰਦੇ ਉਹ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ, ਆਉਣਾ ਜਾਣਾ, ਹੁਣ ਤੇ ਇੰਜੋਏ ਕਰਦੇ। ਕਈ ਵਾਰੀ ਫੜ ਫੜ ਠਾਲੀ ਦੇ ਆ ਵੀ ਭਰਾਵਾ ਉੱਠ ਜਾਓ, ਤੁਹਾਡੀ ਢੇਰੀ ਦੀ ਵਾਰੀ ਆਈ, ਤਲਾ ਲਓ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰਾਂ ਨੂੰ ਕਹਿੰਦੇ ਅਸੀਂ ਤੇ ਪਹਿਲੋਂ ਵੇਖੋ ਜੀ ਉਪਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰਨ, ਜਿੰਨਾ ਵੀ ਉਪਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ।
ਕਿਉਂਕਿ ਕਿਸਾਨਾਂ ਨੂੰ ਸਾਂਭ ਸੰਭਾਲ ਲਈ, ਆਉਣਾ ਵਾ, ਬੈਠਣ ਲਈ, ਪਾਣੀ ਧਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ। ਪਰ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਹਾਂ, ਅਸੀਂ ਆਪਣੇ ਵੱਲੋਂ ਕਰ ਦਿੱਤੇ।
ਫਿਰ ਕਿਸਾਨ ਵੀ ਬਹਿੰਦੇ ਆਣ ਕੇ ਫ੍ਰੀ ਹੋ ਕੇ?
ਕਿਸਾਨ ਬਿਲਕੁਲ ਜੀ ਬਿਲਕੁਲ, ਕਿ ਢੇਰੀ ਤਲਾ ਕੇ ਵੀ ਕਈ ਕਿਸਾਨ ਜਿਹੜੇ ਆ ਨਾ, ਉਹ ਆਂਦੇ ਵੀ ਅਸੀਂ ਤਾਂ ਘੜੀ ਲੱਕ ਸਿੱਧਾ ਕਰਨ ਲੱਗੇ ਆ ਵੀ ਵੀ ਠਹਿਰ ਕੇ ਜਾਵਾਂਗੇ ਘਰ ਤੇ ਦਾਣੇ ਤੇ ਤੁੱਲ ਗਏ।
ਇਹ ਵੇਖੋ ਟਰਾਲੀਆਂ, ਆਈਡੀਆ ਜਿਹੜਾ ਉਹ ਤਾਂ ਆਪੇ ਹੀ ਹੈ ਸੀਗਾ ਕਿੱਥੋਂ ਕਿੱਥੋਂ ਆਉਣਾ ਵਾ। ਆਪੇ ਹੀ ਦੇਖਿਆ ਧਰਨੇ ਤੇ ਵੀ ਟਰਾਲੀਆਂ ਜਾਂਦੀਆਂ, ਅਸੀਂ ਸੋਚਿਆ ਵੀ ਦਫ਼ਤਰ ਬਣਾਇਆ ਜਾਵੇ ਤੇ ਉਹ ਅਸੀਂ ਬਹੁਤ ਵਧੀਆ ਹੋਟਲ ਨੁਮਾ ਬਣਾਇਆ ਹੋਇਆ ਦਫ਼ਤਰ। ਇਹਦੇ ਵਿੱਚ ਵੇਖੋ ਜੀ ਵਾਈਫਾਈ ਦੀ ਸਹੂਲਤ ਆ, ਐਲ ਸੀ ਡੀ ਲੱਗੀ ਆ, ਗੁਰਬਾਣੀ ਚੱਲਦੀ ਪਈ ਆ, ਫਿਰ ਕੌਫੀ ਮਸ਼ੀਨ, ਫਰਿੱਜ, ਠੰਡਾ ਪਾਣੀ ਪੀਣ ਲਈ ਹਰ ਇੱਕ ਸਹੂਲਤ ਆ, ਇਨਵਰਟਰ ਲੱਗਾ ਹੋਇਆ, ਮਤਲਬ ਜਾਂ ਏ ਸੀ ਲੱਗਾ ਹੋਇਆ ਵਿੱਚ ਤੇ ਬਹੁਤ ਵਧੀਆ ਬਣਾਈ ਹੋਈ ਹੈ। ਵੇਖੋ ਜੀ, ਜਦੋਂ ਆਈਡੀਆ ਆਇਆ ਸੀ ਫਿਰ ਤਾਂ ਅਸੀਂ ਮਹੀਨੇ 'ਚ ਹੀ ਤਿਆਰ ਕਰਵਾਤੀ ਸੀ, ਪੂਰਾ ਦਿਨ ਰਾਤ ਇੱਕ ਕਰਕੇ ਇੱਕ ਮਹੀਨੇ 'ਚ ਹੀ ਤਿਆਰ ਹੋ ਗਈ ਸੀ। ਦੇਖੋ ਕਿਸਾਨਾਂ ਦੇ ਤਾਂ ਕਮੈਂਟ ਇਹ ਆ ਵੀ ਬਹੁਤ ਉਹ ਆਂਦੇ ਆ ਵੀ ਮਜ਼ਾ ਆਉਂਦਾ ਵਾ। ਪਹਿਲਾਂ ਵੀ ਅਸੀਂ ਆੜ੍ਹਤੀ ਅਸੀਂ ਜਾਂਦੇ ਹਾਂ ਫਸਲ ਸੁੱਟਣ, ਉਹ ਪਹਿਲਾਂ ਆਂਦੇ ਸੀ ਫਸਲ ਸੁੱਟਣ ਚੱਲੇ ਆ, ਹੁਣ ਕਹਿੰਦੇ ਵੀ ਹੁਣ ਮਜ਼ਾ ਆਇਆ, ਹੁਣ ਅਸੀਂ ਆਉਂਦੇ ਹਾਂ ਵੀ ਫਸਲ ਵੇਚਣ ਆਏ ਹਾਂ। ਬੱਚੇ ਵੇਖੋ, ਇਸ ਸਾਨੂੰ ਬਣਾਈ ਨੂੰ ਇਹਨੂੰ ਸਾਲ ਹੋ ਗਿਆ, ਇਸ ਤਰ੍ਹਾਂ ਤੀਸਰਾ ਸੀਜ਼ਨ ਆ ਇਹਦੇ ਤੇ। ਤੇ ਬੱਚੇ ਬੜੇ ਸ਼ੌਂਕ ਨਾਲ ਆਉਂਦੇ ਨੇ, ਕਿਉਂਕਿ ਬੱਚਿਆਂ ਲਈ ਵੀ ਅਸੀਂ ਸਪੈਸ਼ਲ ਫਰੂਟੀਆਂ ਵਗੈਰਾ ਸਭ ਕੁਝ ਰੱਖਿਆ ਹੁੰਦਾ, ਇਸ ਕਰਕੇ ਉਹਨਾਂ ਦਾ ਵੀ ਉਤਸ਼ਾਹ ਬਣਦਾ, ਉੱਥੇ ਜਾਵਾਂਗੇ ਕੁਝ ਖਾਣ ਲਈ ਵੀ ਮਿਲਦਾ ਤੇ ਨਾਲੇ ਉਹਨਾਂ ਦਾ ਇਸ ਚੀਜ਼ ਦਾ ਮੰਡੀਆਂ 'ਚ ਆਉਣਗੇ ਬੱਚੇ, ਉਹਨਾਂ ਨੂੰ ਵੀ ਹੋਏਗਾ ਕਿ ਹਾਂ ਬਈ ਮੰਡੀ ਹੈ। ਨਹੀਂ ਤਾਂ ਬੱਚਿਆਂ ਨੂੰ ਤਾਂ ਹੁਣ ਇਹਨਾਂ ਪ- ਚੇ- ਚੇਤਾ ਹੀ ਭੁੱਲਦਾ ਜਾ ਰਿਹਾ ਵੀ ਮੰਡੀਆਂ ਕੀ ਹੁੰਦੀਆਂ ਨੇ, ਨਾ ਕਿਸਾਨੀ ਕੀ ਹੁੰਦੀ ਹੈ, ਪੈਲੀਆਂ 'ਚ ਬੱਚੇ ਜਾਣਾ ਛੱਡੀ ਜਾਂਦੇ ਆ। ਹੁਣ ਵੇਖੋ ਸਾਡੇ ਇੱਥੇ ਕਿਸਾਨ ਬੱਚੇ ਆਪਣੇ ਲੈ ਕੇ ਆਉਂਦੇ ਆ ਨਾਲ। ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮੰਡੀਆਂ ਦਾ ਵੇਖੋ ਦੇਖ ਰੇਖ ਤਾਂ ਚਾਹੀਦੀ ਆ ਬਿਲਕੁਲ। ਆ ਵੇਖੋ ਮੰਡੀ ਜਿਹੜੀ ਆ ਟੁੱਟੀ ਪਈ ਆ ਸਾਰੀ, ਇਹ ਬਹੁਤ ਖਰਾਬ ਆ, ਖਸਤਾ ਹਾਲਤ ਆ ਇਸ ਮੰਡੀ ਦੀ। ਤਾਂ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਕਿ ਮੰਡੀ ਜਿਹੜੀ ਆ ਰੀਨਿਊ ਕੀਤੀ ਜਾਵੇ, ਵਧੀਆ ਕੀਤੀ ਜਾਵੇ, ਇਹਦੇ ਵਿੱਚ ਸ਼ੈੱਡ ਬਣਾਏ ਜਾਣ, ਜਿਸ ਤਰ੍ਹਾਂ ਸਾਰੇ ਆੜ੍ਹਤੀ ਭਰਾ ਜਿਹੜੇ ਨੇ ਸਾਡੇ, ਉਹਨਾਂ ਲਈ ਵੀ ਕ- ਕਮਰੇ ਬਣਾਏ ਜਾਣ, ਸਾਰਿਆਂ ਲਈ ਬਣਾਏ ਜਾਣ, ਜਿਸ ਤਰ੍ਹਾਂ ਉਹ ਬੈਠ ਕੇ ਆਪਣਾ ਦਫ਼ਤਰੀ ਵੀ ਕੰਮ ਕਰ ਸਕਣ ਤੇ ਜਿਹੜੇ ਕਿਸਾਨ ਫਸਲ ਵੇਚਣ ਆਉਂਦੇ ਨੇ ਉਹ ਵੀ ਬੈਠ ਸਕਣ। ਹਾਂਜੀ, ਵੇਖੋ ਇਹ ਕੈਮਰੇ ਇਸ ਕਰਕੇ ਲਗਾਏ ਆ ਕਿ ਕਿਸਾਨ ਨਾਲੇ ਤਾਂ ਅੰਦਰ ਬੈਠਾ ਹੁੰਦਾ, ਉਹ ਕੈਮਰਿਆਂ ਦੇ ਵਿੱਚ ਐਲ ਸੀ ਡੀ ਦੇ ਆਪਣੇ ਦੇਖਦਾ ਕਿ ਮੇਰੀ ਢੇਰੀ ਉਹ ਪਈ ਆ, ਵੀ ਉਹਦੇ ਆਪਣੀ ਢੇਰੀ ਵੀ ਦੇਖਦਾ ਰਹਿੰਦਾ ਤੇ ਨਾਲੇ ਸ਼ੀਸ਼ੇ ਲੱਗੇ ਹੋਏ ਨੇ ਉਹਨਾਂ 'ਚ ਵੀ ਦੇਖਦਾ ਬਾਹਰ, ਵੀ ਜਦੋਂ ਵਾਰੀ ਆਉਂਦੀ ਆਪਣੀ ਕਿਸਾਨ ਢੇਰੀ ਤਲਾ ਲੈਂਦਾ।